ਜਿਸ ਦੇ ਵਿੱਚ Ambulance ਦੀ ਮੋਟਰਸਾਈਕਲ ਦੇ ਨਾਲ ਟੱਕਰ ਹੋਈ ਹੈ। ਦਰਅਸਲ ਜਿਹੜਾ ਮੋਟਰਸਾਈਕਲ ਤੇ ਸਵਾਰ ਬੰਦਾ ਹੈ, ਉਹ ਦੁੱਧ ਪਾਉਣ ਦੇ ਵਾਸਤੇ ਮੋਗਾ ਸ਼ਹਿਰ ਦੇ ਵਿੱਚ ਜਾ ਰਿਹਾ ਸੀ, ਆਪਣੇ ਪਿੰਡੋਂ ਆਪਣੇ ਘਰੋਂ ਨਿਕਲਿਆ ਹੈ। ਮੋਟਰਸਾਈਕਲ ਤੇ ਉਵੇਂ ਹੀ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਦੁੱਧੀਆਂ ਨੇ ਦੁੱਧ ਵਾਲੇ ਡਰਮ ਜਿਹੜੇ ਆ ਉਹ ਬੰਨੇ ਹੁੰਦੇ ਆ ਮੋਟਰਸਾਈਕਲਾਂ ਤੇ, ਤਾਂ ਉਵੇਂ ਹੀ ਡਰਮ ਮੋਟਰਸਾਈਕਲ ਤੇ ਬੰਨੇ ਹੋਏ ਸੀਗੇ। ਔਰ ਲੋਕਾਂ ਦਾ ਕਹਿਣਾ ਹੈ ਕਿ Ambulance ਤੇਜ਼ ਆ ਰਹੀ ਸੀ, ਪਰ Ambulance ਵਾਲੇ ਦਾ ਕਹਿਣਾ ਹੈ ਕਿ ਮੇਰੀ ਰਫ਼ਤਾਰ ਤੇਜ਼ ਨਹੀਂ ਸੀ, ਬਲਕਿ ਮੋਟਰਸਾਈਕਲ ਦੇ ਨਾਲ ਜਿਹੜੇ ਡਰਮ ਬੰਨੇ ਹੋਏ ਸੀ ਉਹਨਾਂ ਦੇ ਨਾਲ ਟੱਕਰ ਵੱਜ ਗਈ, ਤਾਂ ਇਸ ਕਰਕੇ ਉਹ ਐਕਸੀਡੈਂਟ ਹੋ ਗਿਆ। ਤਾਂ ਜਿਹੜਾ ਮੁੰਡਾ ਹੈ ਉਹਦੀ ਹਾਲਤ ਜਿਹੜੀ ਉਹ ਬਹੁਤ ਭਿਆਨਕ ਦੱਸੀ ਜਾ ਰਹੀ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਇੱਕ ਤੋਂ ਦੂਜੀ ਜਗ੍ਹਾ ਰੈਫਰ ਕਰ ਦਿੱਤਾ ਗਿਆ ਕਿਉਂਕਿ ਹਾਲਤ ਬਹੁਤ ਨਾਜ਼ੁਕ ਦੱਸੀ ਜਾ ਰਹੀ ਹੈ। ਸਿਰ ਦੇ ਵਿੱਚ ਗੰਭੀਰ ਰੂਪ ਦੇ ਨਾਲ ਸੱਟਾਂ ਲੱਗੀਆਂ ਹੋਈਆਂ ਨੇ। ਇਹ ਤਸਵੀਰਾਂ ਨੇ। Ambulance ਜਦੋਂ ਆ ਰਹੀ ਸੀ ਮੇਨ ਰੋਡ ਤੇ, ਤਾਂ Ambulance ਦੀ ਮੋਟਰਸਾਈਕਲ ਦੇ ਨਾਲ ਟੱਕਰ ਹੋਈ ਔਰ ਮੋਟਰਸਾਈਕਲ ਦੇ ਨਾਲ ਟੱਕਰ ਹੋਣ ਦਾ ਕਾਰਨ Ambulance ਵਾਲੇ ਨੇ ਇਹ ਦੱਸਿਆ ਕਿ ਜਿਹੜੇ ਡਰਮ ਦੁੱਧ ਦੇ ਬੰਨੇ ਹੋਏ ਸੀਗੇ ਮੋਟਰਸਾਈਕਲ ਦੇ ਨਾਲ, ਉਹਨਾਂ ਦੇ ਨਾਲ Ambulance ਖਹਿ ਜਾਂਦੀ ਹੈ ਔਰ ਖਹਿਣ ਤੋਂ ਬਾਅਦ ਸੰਤੁਲਨ ਵਿਗੜ ਜਾਂਦਾ ਹੈ, ਜਿਸ ਕਾਰਨ ਮੋਟਰਸਾਈਕਲ ਦੀ ਟੱਕਰ ਹੋ ਜਾਂਦੀ ਹੈ। ਔਰ ਟੱਕਰ ਬਹੁਤ ਭਿਆਨਕ ਹੈ। ਇੱਕ ਕੈਨੀਆਂ ਡਰਮ ਜਿਹੜੇ ਦੁੱਧ ਵਾਲੇ ਕੈਨੀਆਂ ਤੁਸੀਂ ਦੇਖ ਸਕਦੇ ਹੋ, ਜਿਨ੍ਹਾਂ ਦੇ ਵਿੱਚ ਦੁੱਧ ਪਾ ਕੇ ਜਿਹੜਾ ਵਿਅਕਤੀ ਹੈ, ਬੰਦਾ ਜਿਹੜਾ ਆ, ਉਹ ਮੋਗਾ ਸ਼ਹਿਰ ਦੇ ਵਿੱਚ ਦੁੱਧ ਪਾਉਣ ਡੇਅਰੀ ਤੇ ਜਾ ਰਿਹਾ ਸੀ, ਪਰ ਰਸਤੇ ਦੇ ਵਿੱਚ ਹੀ ਇਹ ਭਿਆਨਕ ਹਾਦਸਾ ਵਾਪਰ ਗਿਆ। ਰਸਤੇ ਦੇ ਵਿੱਚ ਹੀ ਹੋਣੀ ਨੇ ਘੇਰਾ ਪਾਇਆ। ਹਾਲਾਂਕਿ ਸਿਰ ਦੇ ਵਿੱਚ ਬਹੁਤ ਡੂੰਘੀ ਸੱਟ ਲੱਗੀ ਹੈ, ਇਹ ਲੋਕਾਂ ਦਾ ਕਹਿਣਾ ਹੈ, ਰਾਹਗੀਰਾਂ ਦਾ ਕਹਿਣਾ ਹੈ। ਜਿਹੜੇ ਰਾਹਗੀਰ ਸੀ, ਸਵੇਰ ਦਾ ਹੀ ਸਮਾਂ ਦੱਸਿਆ ਜਾ ਰਿਹਾ ਸੀ, ਲੋਕਾਂ ਨੇ ਮਦਦ ਕੀਤੀ, ਚੁੱਕਿਆ ਤੇ ਚੁੱਕ ਕੇ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ, ਪਰ ਉੱਥੇ ਡਾਕਟਰਾਂ ਨੇ ਕਿਹਾ ਕਿ ਜਿਹੜੀ ਹਾਲਤ ਹੈ ਉਹ ਬਹੁਤ ਸੀਰੀਅਸ ਹੈ। ਹਾਲਤ ਸੀਰੀਅਸ ਹੋਣ ਦੇ ਕਰਕੇ ਉਸ ਨੂੰ ਇੱਕ ਤੋਂ ਦੂਜੀ ਜਗ੍ਹਾ ਹੁਣ ਰੈਫਰ ਕਰ ਦਿੱਤਾ ਗਿਆ ਹੈ। ਮੋਗਾ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ, ਜਿੱਥੇ Ambulance ਤੇ ਬਾਈਕ ਸਵਾਰ ਦੀ ਟੱਕਰ ਹੋਈ ਹੈ। ਬਾਈਕ ਸਵਾਰ ਜਿਹੜਾ ਆ ਉਹ ਦੁੱਧ ਪਾਉਣ ਦੇ ਵਾਸਤੇ ਮੋਗਾ ਸ਼ਹਿਰ ਦੇ ਵਿੱਚ ਜਾ ਰਿਹਾ ਸੀ, ਕੈਨੀਆਂ ਉਹਨੇ ਸਾਈਡ ਦੇ ਉੱਪਰ ਟੰਗੀਆਂ ਹੋਈਆਂ ਸੀਗੀਆਂ। ਔਰ ਲੋਕਾਂ ਦਾ ਕਹਿਣਾ ਹੈ, ਜਿਹੜੇ ਰਾਹਗੀਰ ਸੀ ਜਾਂ ਜਿਹੜੇ ਚਸ਼ਮਦੀਦ ਸੀ, ਉਹਨਾਂ ਦਾ ਕਹਿਣਾ ਹੈ ਕਿ Ambulance ਦੀ ਰਫ਼ਤਾਰ ਬਹੁਤ ਤੇਜ਼ ਸੀਗੀ, ਜਿਹੜੀ ਕਿ ਖਾਲੀ Ambulance ਸੀ ਜਿਹਦੇ ਵਿੱਚ ਕੋਈ ਮਰੀਜ਼ ਵੀ ਨਹੀਂ ਸੀਗਾ। ਸੋ ਇਸ ਕਰਕੇ ਉਹਦੀ ਰਫ਼ਤਾਰ ਬਹੁਤ ਤੇਜ਼ ਸੀ, ਜਿਸ ਕਰਕੇ ਇਹ ਹਾਦਸਾ ਵਾਪਰ ਗਿਆ ਹੈ। ਤਾਂ ਹੁਣ ਪੁਲਿਸ ਮੌਕੇ ਤੇ ਪਹੁੰਚੀ ਹੈ, ਜਾਂਚ ਦਾ ਵਿਸ਼ਾ ਹੈ, ਜਾਂਚ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ ਕਿ ਆਖਿਰਕਾਰ ਇਹ ਕੀ ਵਜ੍ਹਾ ਬਣੀ ਹੈ, ਕਿਵੇਂ ਇਹ ਭਿਆਨਕ ਹਾਦਸਾ ਵਾਪਰ ਗਿਆ ਹੈ। ਪਰ ਤੁਹਾਨੂੰ ਦੱਸ ਦਈਏ ਕਿ ਜੋ ਬੰਦਾ ਮੋਟਰਸਾਈਕਲ ਤੇ ਸਵਾਰ ਸੀਗਾ ਉਹਦੇ ਸਿਰ ਦੇ ਵਿੱਚ ਕਾਫੀ ਗੰਭੀਰ ਰੂਪ ਦੇ ਨਾਲ ਸੱਟ ਲੱਗੀ ਹੈ, ਕਾਫੀ ਡੂੰਘੀ ਸੱਟ ਹੈ, ਜਿਸ ਨੂੰ ਹੁਣ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਹੈ, ਜਿੱਥੇ ਡਾਕਟਰਾਂ ਦਾ ਕਹਿਣਾ ਹੈ ਕਿ ਉਸ ਦੀ ਹਾਲਤ ਬੜੀ ਨਾਜ਼ੁਕ ਬਣੀ ਹੋਈ ਹੈ। ਔਰ ਇਹ ਮੋਟਰਸਾਈਕਲ ਦੇ ਪਰਖੱਚੇ ਤੱਕ ਉੱਡ ਚੁੱਕੇ ਨੇ ਸੜਕ ਤੋਂ। ਮੋਟਰਸਾਈਕਲ ਦੇਖੋ ਕਿਵੇਂ ਪੈਲੀਆਂ ਦੇ ਵਿੱਚ ਪਿਆ ਹੋਇਆ, ਨਾਲ ਕੈਨੀਆਂ ਪਈਆਂ ਹੋਈਆਂ ਨੇ। ਔਰ Ambulance ਦੀ ਗੱਲ ਕਰਦੇ ਹਾਂ ਤਾਂ Ambulance ਦੇ ਵੀ ਪਰਖੱਚੇ ਤੱਕ ਉੱਡੇ ਹੋਏ ਨੇ, ਟੋਟਲੀ ਡੈਮੇਜ ਹੋ ਚੁੱਕੀ ਹੈ। ਇੰਨਾ ਕੁ ਜ਼ਿਆਦਾ ਇਹ ਭਿਆਨਕ ਐਕਸੀਡੈਂਟ ਹੋਇਆ ਹੈ ਔਰ ਰਫਤਾਰ ਐਕਸੀਡੈਂਟ ਤੋਂ ਅਸੀਂ ਦੇਖੀਏ ਤਾਂ ਕਾਫੀ ਤੇਜ਼ ਲੱਗਦੀ ਹੈ, ਜਿਵੇਂ ਇਹ ਪਰਖੱਚੇ ਤੱਕ ਉੱਡੇ ਹੋਏ ਨੇ। ਹੁਣ ਇਲਾਜ ਚੱਲ ਰਿਹਾ ਹੈ ਉਸ ਬੰਦੇ ਦਾ ਜਿਹੜਾ ਮੋਟਰਸਾਈਕਲ ਤੇ ਸਵਾਰ ਸੀ, ਉਸ ਨੂੰ ਹਸਪਤਾਲ ਦੇ ਵਿੱਚ।